ਚਲੋ ਬੰਦਾ ਆਪਦੀ ਜਨਾਨੀ ਦੀ ਨਿਗਰਾਨੀ ਕਿੰਨਾ ਕੁ ਚਿਰ ਰੱਖ ਲੂਗਾ ਯਾਰ? ਕਹਿੰਦੇ ਨਾ, ਜਿਹਨੇ ਇੱਜ਼ਤ ਰੱਖਣੀ ਆ ਉਹਨੇ ਕੁੱਲੀਆਂ 'ਚ ਵੀ ਰੱਖ ਲੈਣੀ, ਤੇ ਜਿਹਨੇ ਇੱਜ਼ਤ ਗਵਾਉਣੀ ਆ ਉਹਨੇ ਮਹਿਲਾਂ 'ਚ ਵੀ ਗਵਾ ਦੇਣੀ। ਅੱਜ ਕੱਲ੍ਹ ਤਾਂ ਕੰਧ ਟੱਪ ਕੇ ਖੇਹ ਖਾ ਕੇ ਪਤਾ ਹੀ ਨਹੀਂ ਲੱਗਦਾ ਕਦੋਂ ਘਰੇ ਆ ਜਾਂਦੀਆਂ ਨੇ। ਮੈਂ ਤਾਂ ਹੈਰਾਨ ਆ ਯਾਰ, ਸੋਸ਼ਲ ਮੀਡੀਆ 'ਤੇ ਵੇਖ ਵੇਖ ਕੇ ਸਟੋਰੀਆਂ ਹੈਰਾਨ ਆ ਯਾਰ। ਦੱਸ ਬੰਦਾ ਅੱਕ ਕੇ ਕੀ ਕਰੇ? ਬੰਦੇ ਨੇ ਗਲ ਹੀ ਲਾਹੁਣਾ, ਵੱਢਣਾ ਹੀ ਆ। ਕਿੰਨੀ ਵਾਰੀ ਸਮਝਾਇਆ ਸੀ, ਕਿੰਨਾ ਸਮਝਾਉਂਦਾ ਬੰਦਾ ਯਾਰ। ਚਲੋ ਕਿਤੇ ਬੰਦਾ ਵੀ ਗਲਤ ਹੁੰਦਾ, ਮੈਂ ਤਾਂ ਇਹ ਨਹੀਂ ਕਹਿੰਦਾ ਵੀ ਨਿਰਾ ਪੂਰਾ ਜਨਾਨੀ 'ਚ ਕਸੂਰ ਆ, ਪਰ ਯਾਰ ਕਿਤੇ ਨਾ ਕਿਤੇ ਬੱਚਿਆਂ ਬਾਰੇ ਤਾਂ ਸੋਚਿਆ ਕਰੋ। ਹੈਂ, ਆਹ ਬਠਿੰਡੇ ਜੇ ਜਿਹੜਾ ਹੁਣ ਕਾਂਡ ਹੋਇਆ, ਕਹਿੰਦੇ ਆ ਵੀ ਬੰਦੇ ਨੇ ਘਰ ਵਾਲੀ ਤਾਂ ਮਾਰੀ ਕਿਉਂਕਿ ਉਸਦੇ ਨਜਾਇਜ਼ ਸੰਬੰਧ ਸੰਬੰਧ ਸੀਗੇ ਗੁਰਜੀਤੇ ਨਾਲ। ਚਲੋ ਆਪਾਂ ਅਗਲੇ ਤੋਂ ਕੀ ਲੈਣਾ, ਜੇਕਰ ਸੀਗੇ ਤਾਂ ਬਹੁਤ ਗਲਤ ਗੱਲ ਆ। ਦੋ ਸਾਲ ਦੀ ਉਹਨਾਂ ਦੀ ਬੱਚੀ ਸੀਗੀ, ਹੈਂ, ਅਤੇ ਬੰਦੇ ਨੇ ਅੱਕ ਕੇ ਅੱਕ ਚੱਬਿਆ। ਹੈਂ, ਦੱਸਦੇ ਆ ਪੁਲਿਸ 'ਚ ਸਟੇਟਮੈਂਟ ਸੁਣੀ ਆ ਵੀ ਬੰਦੇ ਬੰਦਾ ਆਪਦੀ ਘਰ ਵਾਲੀ ਨੂੰ ਛੱਡ ਕੇ ਆਉਂਦਾ ਸੀਗਾ ਰਿਤਿਕਾ ਨੂੰ, ਯਾਨੀ ਕਿ ਉਹ ਕੱਪੜਿਆਂ ਵਾਲੀ ਦੁਕਾਨ 'ਤੇ ਲੱਗੀ ਸੀ। ਹਰ ਰੋਜ਼ ਛੱਡ ਕੇ ਆਉਂਦਾ ਸੀ, ਲੈ ਕੇ ਆਉਂਦਾ ਸੀ। ਚੱਤੋ ਪੈਰ ਫੋਨ ਕਰਕੇ ਪੁੱਛਦਾ ਸੀ ਵੀ ਉਹ ਕਿੱਥੇ ਆ। ਅਤੇ ਇਹ ਉੱਥੋਂ ਦੇ ਦੁਕਾਨਦਾਰਾਂ ਦਾ ਵੀ ਕਹਿਣਾ, ਕਹਿੰਦੇ ਵੀ ਇੱਦਾਂ ਇੱਦਾਂ ਕਰਕੇ ਇਹ ਕੋਈ ਗੁਰਜੀਤੇ ਨਾਂ ਦਾ ਮੁੰਡਾ ਸੀਗਾ, ਉਹਦੇ ਨਾਲ ਕਹਿੰਦੇ ਵੀ ਗੱਲਬਾਤ ਸੀਗੀ। ਅਤੇ ਬੰਦੇ ਨੇ ਬੜਾ ਸਮਝਾਇਆ ਬੜਾ, ਪਰ ਮਰ ਕੇ ਅੱਕ ਉਹਨੂੰ ਚੱਬਣਾ ਪਿਆ। ਕਹਿੰਦੇ ਵੀ ਇੱਕ ਦਿਨ ਜਦੋਂ ਗਿਆਰਾਂ ਵਜੇ ਤੋਂ ਬਾਅਦ ਉਸਦਾ ਫੋਨ ਸੁੱਚ ਆਫ ਆਇਆ ਅਤੇ ਬੰਦੇ ਨੂੰ ਕਿਤੇ ਨਾ ਕਿਤੇ ਸ਼ੱਕ ਹੋਇਆ, ਬੰਦਾ ਮਗਰ ਗਿਆ ਅਤੇ ਜਿਹੜੀ ਉਹ ਉਸਦੇ ਘਰੋਂ ਸੀ ਰਿਤਿਕਾ, ਉਹ ਉੱਥੇ ਹੈ ਨਹੀਂ ਸੀਗੀ। ਫਿਰ ਉਹਨੂੰ ਸ਼ੱਕ ਹੋ ਗਿਆ। ਜਦੋਂ ਉਹ ਉਹਨੇ ਫੋਨ ਲਾਇਆ ਵੀ ਮੈਨੂੰ ਉੱਥੋਂ ਆਣ ਕੇ ਲੈ ਜਾ, ਕਿਉਂਕਿ ਪਤਾ ਤਾਂ ਲੱਗ ਹੀ ਜਾਂਦਾ, ਉੱਥੇ ਅਗਲਿਆਂ ਨੇ ਚਾਕੂ ਮਾਰ ਕੇ ਟਪਾ ਦਿੱਤੀ। ਕੀ ਹੋ ਰਿਹਾ ਸਮਾਜ ਨੂੰ, ਕੀ ਹੋ ਰਿਹਾ ਯਾਰ? ਇੱਕ ਬੁੜੀਆਂ ਦੀ ਸੋਚ ਕਿੱਦਾਂ ਦੀ ਹੋ ਗਈ ਹੈ ਦੱਸ। ਤੂੰ ਲਵ ਮੈਰਿਜ ਕਰਾਈ ਹੈ, ਚੱਲ ਤੂੰ ਰਹਿ ਵਧੀਆ ਆਪਦਾ, ਚਲੋ ਅਸੀਂ ਕੀ ਲੈਣਾ, ਪਰ ਕਿਤੇ ਨਾ ਕਿਤੇ ਦੋ ਸਾਲਾਂ ਦੀ ਬੱਚੀ ਦਾ ਕੀ ਬਣੂ? ਮਾਂ ਤਾਂ ਤੁਰ ਗਈ ਹੈ, ਪਿਓ ਜੇਲ੍ਹ 'ਚ ਆ, ਕੌਣ ਸੰਭਾਲੂ ਉਹਨੂੰ? ਉਹਦੀ ਵੀ ਜ਼ਿੰਦਗੀ ਰੁਲ ਜਾਣੀ ਹੈ। ਉਹ ਕੀ ਵੇਖੂਗੀ? ਉਹਨੂੰ ਜਦੋਂ ਪਤਾ ਲੱਗੂਗਾ ਵੀ ਉਸਦੇ ਪਿਓ ਨੇ ਉਸਦੀ ਮਾਂ ਮਾਰਤੀ, ਉਹ ਕੀ ਸੋਚੂਗੀ ਆਪਦੇ ਪਿਓ ਬਾਰੇ? ਉਹ ਆਪਦੀ ਮਾਂ ਬਾਰੇ ਕੀ ਸੋਚੂਗੀ ਜਦੋਂ ਉਸਨੂੰ ਪਤਾ ਲੱਗੂਗਾ ਵੀ ਮਾਂ ਸਾਡੇ ਇੱਦਾਂ ਕਰਦੀ ਰਹੀ ਜਾਂ ਜਿਵੇਂ ਵੀ ਆ। ਬਹੁਤ ਗਲਤ ਹੋ ਰਿਹਾ ਯਾਰ, ਸਿਸਟਮ ਨੂੰ ਬਦਲਣਾ ਚਾਹੀਦਾ। ਇਹ ਇੱਜ਼ਤ ਯਾਰ ਸਸਤੀ ਹੈ ਨਾ, ਬੁੜੀਆਂ ਨੇ ਇੱਜ਼ਤ ਸਸਤੀ ਜਿਹੀ ਕਰਤੀ ਹੈ ਸਾਲੀ। ਕੀ ਯਾਰ ਦੱਸ, ਹੈਂ, ਚਾਰ ਮਿੰਟਾਂ ਦੇ ਸਵਾਦ ਪਿੱਛੇ ਸਾਰਾ ਜੀਵਨ ਖਰਾਬ ਕਰ ਲੈਣਾ ਹੈ। ਸਿਰਫ ਚਾਰ ਮਿੰਟਾਂ ਦਾ ਕੀ, ਮੈਨੂੰ ਲੱਗਦਾ ਦੋ ਮਿੰਟਾਂ ਦਾ ਹੀ ਸਵਾਦ, ਮੇਰੇ ਹਿਸਾਬ ਨਾਲ ਤਾਂ ਦੋ ਮਿੰਟਾਂ ਦੇ ਸਵਾਦ ਪਿੱਛੇ ਹੀ ਦੱਸ ਹੈਂ ਵੀ ਇਹੋ ਜਿਹਾ ਕੀ ਦੂਜੇ ਬੰਦੇ 'ਚ ਤੁਹਾਨੂੰ ਮਿਲਦਾ ਵੀ ਜਿਹੜਾ ਤੁਹਾਨੂੰ ਆਪਦੇ ਘਰ ਵਾਲੀ 'ਚ ਨਹੀਂ ਮਿਲਦਾ। ਕੀ ਹੋ ਰਿਹਾ? ਦੋ ਮਿੰਟਾਂ ਦਾ ਸਵਾਦ, ਸਾਰੀ ਉਮਰ ਦਾ ਘਾਣ। ਸੋਚੋ ਯਾਰ ਕੁਛ। ਹੂੰ ਬਹੁਤ ਸਟੋਰੀਆਂ ਅੱਜ ਮੈਂ ਦੇਖੀਆਂ, ਮੇਰੇ ਮੂੰਹ ਅੱਗੇ ਆਈ ਜਾਂਦੀਆਂ, ਮੈਂ ਤਾਂ ਸਟੋਰੀਆਂ ਸੁਣ ਸੁਣ ਹੈਰਾਨ।